ਹੁਣ ਪਿੰਡਾਂ 'ਚ ਜਿਹੜੇ ਕੰਮ ਚੱਲ ਰਹੇ ਆ, ਉਹ ਨਰੇਗਾ ਦੇ ਪੈਸਿਆਂ 'ਚ ਚੱਲ ਰਹੇ ਆ। ਕੱਲ੍ਹ ਅਸੀਂ ਉੱਥੇ
ਅੱਜ ਮਿਤੀ 20 ਤਰੀਕ ਨੂੰ ਨਥਾਣਾ ਵਿਖੇ ਦਿਹਾਤੀ ਮਜ਼ਦੂਰ ਸਭਾ ਵੱਲੋਂ
ਨਥਾਣਾ ਨਰੇਗਾ 'ਚੋਂ ਪੈ ਰਹੀ ਹੈ।
ਧਰਨਾ ਲਾਇਆ ਗਿਆ। ਧਰਨਾ ਇਸ ਕਰਕੇ ਲਾਇਆ ਗਿਆ ਕਿ ਨਰੇਗਾ ਦਾ ਕੰਮ ਦਿੱਤਾ ਜਾਵੇ, ਸਾਰੇ ਪਿੰਡਾਂ 'ਚ ਬੰਦ ਪਿਆ ਅਤੇ
ਸਮਝਣਾ ਪੈਣਾ ਵੋਟਾਂ ਦੀ
ਕੀਤੇ ਕੰਮ ਦੇ ਪੈਸੇ ਦਿੱਤੇ ਜਾਣ। ਇਸ ਕਰਕੇ ਜਿਹੜਾ ਧਰਨਾ ਲਾਇਆ, ਇਹ ਧਰਨਾ ਇਸ ਕਰਕੇ ਵੀ ਲਾਇਆ ਹੈ ਕਿ ਅੱਜ ਅਸੀਂ ਸਾਰੇ ਪਿੰਡਾਂ ਚੋਂ ਦਰਜਨ ਦੇ ਕਰੀਬ ਪਿੰਡ ਆਏ ਆ, ਉਹਨਾਂ ਨੇ ਅਰਜ਼ੀਆਂ ਦੇਣੀਆਂ ਕੰਮ ਵਾਸਤੇ ਵੀ ਸਾਨੂੰ ਕੰਮ ਦਿਓ।
ਅਸੀਂ ਜਦੋਂ ਜਾ ਕੇ ਬੋਲਦੇ ਹਾਂ,
ਜੇ ਉਹ ਅਰਜ਼ੀਆਂ ਤੇ ਕੰਮ ਨਾ ਦੇਣਗੇ ਤਾਂ ਫੇਰ ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਇਹਨਾਂ ਦਾ ਜਿਹੜਾ ਦਫ਼ਤਰ ਹੈ ਪੱਕੇ ਤੌਰ ਤੇ ਘੇਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਕੰਮ ਵੀ ਚਾਲੂ ਕਰਾਵਾਂਗੇ ਤੇ ਪੈਸੇ ਵੀ ਲਵਾਂਗੇ। ਸੋ ਇਹ ਅੱਜ ਦਾ ਪ੍ਰੋਗਰਾਮ ਸੀ ਨਥਾਣਾ 'ਚ। ਵੱਡੀ ਗਿਣਤੀ, ਸੈਂਕੜੇ ਭੈਣਾਂ, ਮਰਦ ਵੱਡੀ ਗਿਣਤੀ 'ਚ ਆਏ ਆ। 12 ਤਕਰੀਬਨ ਦਰਜਨ ਦੇ ਕਰੀਬ ਪਿੰਡ ਆ ਜਿਹੜੇ ਉਹ ਅੱਜ ਦੇ ਧਰਨੇ 'ਚ ਸ਼ਾਮਲ ਹੋਏ ਆ। ਇਹ ਧਰਨਾ ਜਿਹੜਾ ਵੱਡੀ ਗਿਣਤੀ 'ਚ ਲੱਗਿਆ। ਸੋ ਸਾਰੇ ਵੀਰ ਭੈਣ ਇਸ ਧਰਨੇ 'ਚ ਜਿਹੜੇ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਤੇ ਸਰਕਾਰ ਤੋਂ ਫੇਰ ਮੰਗ ਕਰਦੇ ਹਾਂ ਕਿ ਕੰਮ ਹੈ ਜਿਹੜਾ ਉਹ ਚਾਲੂ ਕੀਤਾ ਜਾਵੇ, ਕੀਤੇ ਕੰਮ ਦੇ ਪੈਸੇ ਦਿੱਤੇ ਜਾਣ ਅਤੇ ਆਉਣ ਵਾਲੇ ਸਮੇਂ 'ਚ ਜਿਹੜਾ ਕੰਮ ਹਰ ਵਿਅਕਤੀ ਨੂੰ, ਸਾਰੇ ਪਰਿਵਾਰ ਨੂੰ ਦਿੱਤਾ ਜਾਵੇ।
ਤੇ ਸਾਡੇ ਸਾਥੀਆਂ